ਬਿਤੇ ਦਿਨੀ ਕਾਂਗਰਸ ਦੇ ਲੀਡਰ ਗੋਤਮ ਗੁੱਡੂ ਸੇਟ ਉੱਤੇ ਸ਼ੋਰੂਮ ਦੇ ਉੱਤੇ ਫਾਇਰਿੰਗ ਹੋਈ ਸੀ ਅਤੇ ਇਸ ਮਾਮਲੇ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਤੇ ਬਦਮਾਸ਼ਾਂ ਦੇ ਵਿੱਚ ਮੁਠਭੇੜ ਹੋਈ ਹੈ ਤਾਂ ਇਸ ਦੌਰਾਨ ਅਵਲਜੀਤ ਉਰਫ ਲਵਜੀਤ ਨੂੰ ਗੋਲੀ ਲੱਗੀ ਹੈ ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਹੈ ਹਾਲਾਂਕਿ ਉਸ ਦਾ ਸਾਥੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਫਿਲਹਾਲ ਬਟਾਲਾ ਪੁਲਿਸ ਨੇ ਇਹਨਾਂ ਦੋਹਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਵੱਲੋਂ ਪੁਲਿਸ ਦੇ ਉੱਤੇ ਹੀ ਤਾਬੜ ਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਇਹ ਫਾਇਰਿੰਗ ਕੀਤੀ ਗਈ ਜਿਸ ਦੇ ਵਿੱਚ ਲਵਜੀਤ ਦੇ ਲਾਤੇ ਗੋਲੀ ਲੱਗੀ ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਗਿਆ ਫਿਲਹਾਲ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਿਹਾ ਜਿੱਥੇ ਇਹ ਐਨਕਾਊਂਟਰ ਹੋਇਆ ਹੈ ਬਟਾਲਾ ਪੁਲਿਸ ਵੱਲੋਂ ਵੱਡੀ ਕਾਮਯਾਬੀ ਕਹਿ ਸਕਦੀਆਂ ਕਿਉਂਕਿ ਉਹਨਾਂ ਵੱਲੋਂ ਉਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਨੇ 21 ਨਵੰਬਰ ਨੂੰ ਬਟਾਲਾ ਦੇ ਭੀੜਪਾੜਵਾਰੇ ਇਲਾਕੇ ਚਰੰਦਰ ਰੋਡ ਤੇ ਕਾਂਗਰਸੀ ਲੀਡਰ ਗੋਤਮ ਗੁੱਡੂ ਸੇਠ ਦੀ ਮੋਬਾਈਲ ਦੀ ਇੱਕ ਦੁਕਾਨ ਸੀ ਜਿਸ ਉੱਤੇ ਫਾਇਰਿੰਗ ਕੀਤੀ ਸੀ ਔਰ ਗਨੀਮਤ ਰਹੀ ਸੀ ਕਿ ਫਾਇਰਿੰਗ ਦੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਪਰ ਸ਼ੋਰੂਮ ਦੇ ਸ਼ੀਸ਼ੇ ਚੱਕਨਾ ਚੂਰ ਹੋ ਗਏ ਸਨ ਔਰ ਕਿਆ ਇਹ ਜਾਰੀਆ ਸੀਗਾ ਕਿ ਲਗਾਤਾਰ ਗੋਤਮ ਗੁੱਡੂ ਨੂੰ ਧਮਕੀਆਂ ਗੈਂਗਸਟਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਸਨ ਔਰ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ ਹਾਲਾਂਕਿ ਪੁਲਿਸ ਵੱਲੋਂ ਇਸ ਉੱਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਸੀਗਾ ਕਾਰਵਾਈ ਕੀਤੀ ਵੀ ਜਾ ਰਹੀ ਸੀ ਪਰ ਗੈਂਗਸਟਰਾਂ ਦੇ ਗੁਰਗੀਆਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਗੋਲੀਆਂ ਚਲਾ ਦਿੱਤੀਆਂ ਗਈਆਂ ਗੋਤਮ ਗੁੱਡੂ ਦੇ ਸ਼ੋਰੂਮ ਦੇ ਉੱਤੇ ਜਿਸ ਵੇਲੇ ਇਹ ਹਮਲਾ ਹੋਇਆ ਉਸ ਵੇਲੇ ਗੌਤਮ ਗੁੱਡੂ ਦਾ ਪੁੱਤਰ ਸ਼ੋਰੂਮ ਦੇ ਅੰਦਰ ਹੀ ਮੌਜੂਦ ਸੀ ਲੋਕ ਵੀ ਬੈਠੇ ਹੋਏ ਸੀ ਗਣੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਹੁਣ ਵੱਡੀ ਖਬਰ سامنے ਆ ਰਹੀ ਹੈ ਬਟਾਲਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ ਦੋ ਬਦਮਾਸ਼ਾਂ ਦਾ ਜਿਨ੍ਹਾਂ ਵਿੱਚ ਇੱਕ ਦੇ ਗੋਲੀ ਲੱਗੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ ਫਿਲਹਾਲ ਫ੍ਰੋਤੀ ਮੰਗਨ ਦਾ ਕੰਮ ਜਿਹੜਾ ਸੀ ਇਹਨਾਂ ਗੈਂਗਸਟਰਾਂ ਵੱਲੋਂ ਕੀਤਾ ਜਾਂਦਾ ਸੀ ਔਰ ਕਿਹਾ ਇਹ ਵੀ ਜਾ ਰਿਹਾ ਹੈ ਪੁਲਿਸ ਦਰਸਨ ਮੁਤਾਬਕ ਬੀਕੀਆਈ ਦੇ ਨਾਲ ਇਹਨਾਂ ਦੇ ਸਿੱਧੇ ਸੰਪਰਕ ਨੇ ਸਿੱਧੇ ਸੰਪਰਕ ਵਿੱਚ ਨੇ ਔਰ ਉਹਨਾਂ ਦੇ ਕਹਿਣ ਤੇ ਹੀ ਇਹ ਫਰੋਤੀਆਂ ਦਾ ਮੰਗਣ ਦਾ ਕੰਮ ਕਰਦੇ ਸੀ ਔਰ ਫਰੋਤੀ ਨਾ ਦੇਣ ਦੀ ਸੂਰਤ ਤੇ ਉਹਨਾਂ ਦੇ ਫਾਇਰਿੰਗ ਕਰਨ ਦਾ ਕੰਮ ਵੀ ਨਾਲ ਵੱਲੋਂ ਕੀਤਾ ਜਾਂਦਾ ਸੀ ਫਿਲਹਾਲ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਔਰ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਕੀ ਕੁਛ ਆਖਿਆ ਜਾ ਰਿਹਾ ਹੈ ਤੁਹਾਨੂੰ ਸੁਣਾਉਂਦੇ ਚੱਲਦੇ ਆ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਬਾਰਡਰ ਰੇਂਜ ਜਿਹਦੇ ਦਿਸ਼ਾ ਨਿਰਦੇਸ਼ ਹੈਡ ਜਿਹੜੀ ਬਟਾਲਾ ਪੁਲਿਸ ਦੀ ਗੈਂਗਸਟਰਸ ਤੇ ਐਂਟੀ ਨੈਸ਼ਨਲ 엘మెంట్ਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਗੁਰਪ੍ਰਤਾਪ ਡੀਐਸਪੀ ਸਿਟੀ ਸੰਜੀਵ ਇੰਚਾਰਜ ਸੀਆਈਏ ਸੁਖਰਾਜ ਤੇ ਐਸਐਚਓ ਸਿਵਲ ਲਾਈਨ ਹਰਜਿੰਦਰ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 21 ਨਵੰਬਰ ਨੂੰ ਬਟਾਲਾ ਸਿਟੀ ਦੇ ਵਿੱਚ ਇੱਕ ਮੋਬਾਈਲ ਸ਼ਾਪ ਦੇ ਉੱਤੇ ਦੋ ਬੰਦਿਆਂ ਨੇ ਅਣਪਛਾਤੇ ਬੰਦਿਆਂ ਨੇ ਫਾਇਰਿੰਗ ਕੀਤੀ ਸੀ ਉਹਦੇ ਵਿੱਚ ਸਾਡੀ ਟੀਮ ਨੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁੱਟਸ ਦੀ ਮਦਦ ਨਾਲ ਦੋਵੇਂ ਬੰਦਿਆਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਵਿੱਚੋਂ ਇੱਕ ਕਬਲਜੀਤ ਏਲੀਅਸ ਲਵ ਜੀਤ ਜੋ ਕਿ ਵੀਰੋਵਾਲ ਦਾ ਰਹਿਣ ਵਾਲਾ ਹੈ ਉਹਦੇ ਬਾਰੇ ਐਸ ਐਚ ਓ ਸਿਵਲ ਲਾਈਨ ਹਰਜਿੰਦਰ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਇਸ ਏਰੀਆ ਦੇ ਵਿੱਚ ਕਿਤੇ ਜਾ ਰਿਹਾ ਹੈ ਜਦੋਂ ਐਸ ਐਚ ਓ ਸਿਵਲ ਲਾਈਨ ਉਧਰੋਂ ਆ ਰਹੇ ਸੀਗੇ ਤੇ ਇਹਨਾਂ ਦਾ ਆਮਣਾ ਸਾਹਮਣਾ ਹੋਇਆ ਤੇ ਜਿਹੜਾ ਇਹ ਦੋਸ਼ੀ ਸੀਗਾ ਕਬਲਜੀਤ ਇਹਨੇ ਬਾਈਕ ਭਜਾਉਣ ਦੀ ਕੋਸ਼ਿਸ਼ ਕੀਤੀ ਇਹਦੀ ਬਾਈਕ ਗਿਰ ਗਈ ਤੇ ਇਹਨੇ ਪੁਲਿਸ ਦੇ ਉੱਤੇ ਤਾਬੜ ਤੋੜ ਫਾਇਰਿੰਗ ਕਰ ਦਿੱਤੀ ਜਦੋਂ ਐਸ ਐਚ ਓ ਹਰਜਿੰਦਰ ਨੇ ਆਪਣਾ ਬਚਾਅ ਕਰਨ ਦੇ ਲਈ ਹਵਾਈ ਫਾਇਰ ਕੀਤਾ ਤੇ ਸੈਮਟਵੈਂਸ ਦੇ ਵਿੱਚ ਜਦੋਂ ਇੱਕ ਫਾਇਰ ਕੀਤਾ ਤੇ ਇਹਦੀ ਲੋਅਰ ਬਾਡੀ ਦੇ ਵਿੱਚ ਇੰਜਰੀ ਹੋਈ ਹੈਗੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਇਹਨਾਂ ਨੇ ਇੱਕ ਐਕਸਟਰਸ਼ਨ ਰਿਲੇਟਡ ਫਾਇਰਿੰਗ ਕੀਤੀ ਸੀਗੀ ਤੇ ਇਹ ਜਿਹੜੇ ਦੋਵੇਂ ਦੋਸ਼ੀ ਹੈਗੇ ਜਿਨ੍ਹਾਂ ਨੂੰ ਅਸੀਂ ਅਰੇਸਟ ਕਰ ਲਿਆ ਹੈਗਾ ਇਹ ਦੋਵੇਂ ਨਿਸ਼ਾਨ ਜੋੜੀਆਂ ਦੇ ਟੱਚ ਵਿੱਚ ਸੀਗੇ ਜੋ ਕਿ ਬੀਕੇਆਈ ਦੇ ਨਾਲ ਸੰਬੰਧਿਤ ਹੈਗੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਨਾ ਹੈ ਕਿ ਜਿਹੜਾ ਬਟਾਲਾ ਪੁਲਿਸ ਹੈਗਾ ਜੋ ਵੀ ਇਹ ਐਂਟੀ ਨੈਸ਼ਨਲ 엘ਿਮੈਂਟਸ ਨੇ ਤੇ ਕ੍ਰਾਈਮ ਕਰਦੇ ਨੇ ਤੇ ਇਹਨਾਂ ਦੀ ਐਕਟੀਵਿਟੀ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇ ਦੋਸ਼ੀ ਵੱਲੋਂ ਕਿੰਨੇ ਫਾਇਰ ਕੀਤੇਗੇ ਸਰ ਪੁਲਿਸ ਤੋਂ ਦੋਸ਼ੀ ਵੱਲੋਂ ਤਿੰਨ ਕਰ ਰਹੀ ਹੈ ਜੀ ਸਰ ਬਰਾਮਦਗੀ ਕੀ ਹੋਈਗੀ ਬਰਾਮਦਗੀ ਜੀ ਇੱਕ ਗਲੌਕ ਪਿਸਤਲ ਜਿਸ ਨਾਲ ਇਹਨੇ ਫਾਇਰ ਕੀਤਾ ਉਹ ਮੌਕੇ ਤੇ ਬਰਾਮਦ ਹੋਇਆ ਤੇ ਜਿਹੜਾ ਮੋਟਰਸਾਈਕਲ ਹੈ ਜੋ ਸਾਨੂੰ ਇਸ ਵਕਤ ਲੱਗ ਰਿਹਾ ਕਿ ਉਹੀ ਮੋਟਰਸਾਈਕਲ ਹੈ ਜੋ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ ਉਹ ਵੀ ਮੌਕੇ ਤੇ ਹੈਗਾ ਹੈ ਪਹਿਲਾਂ ਤਾਂ ਕੀ ਯੂਜ਼ ਕੀਤਾ ਗਿਆ ਸਰ ਮੇਡ ਇਨ ਕੀ ਹੈ ਉਹ ਜੀ ਹਜੇ ਸਾਰਾ ਅਸੀਂ ਦੇਖ ਰਹੇ ਹਾਂ ਬਟ ਹਜੇ ਜੋ ਪ੍ਰਾਇਮਾ ਫੇਸੀ ਸਾਨੂੰ ਮੌਕੇ ਤੇ ਪਹੁੰਚ ਕੇ ਪਤਾ ਚੱਲਿਆ ਕਿ ਗਲੌਕ ਹੈਗਾ ਇਹ ਪਹਿਲਾਂ ਵੀ ਕੋਈ ਵਾਰਦਾਤਾ ਹੈ ਉਹ ਜੀ ਅਸੀਂ ਸਾਰਾ ਹੁਣ ਵੈਰੀਫਾਈ ਕਰਾਂਗੇ ਕਿ ਇਹ ਵੈਸੇ ਪਿੱਛੋ ਤਰਨ ਤਰਨ ਦਾ ਰਹਿਣ ਵਾਲਾ ਹੈਗਾ ਤੇ ਪਹਿਲੇ ਇਸ ਤੇ ਕੀ ਵਾਰਦਾਤਾ ਨੇ ਜਦੋਂ ਰਿਮਾਂਡ ਲੈ ਕੇ ਸਾਰੀ ਅਸੀਂ ਪੁੱਛਗਿੱਛ ਕਰਾਂਗੇ ਬਟ ਇਹ ਹੈਗਾ ਕਿ ਹਾਂ ਇਹ ਨਿਸ਼ਾਨ ਜੋੜੀਆਂ ਦੇ ਟੱਚ ਵੀ ਸੀਗੇ ਤੇ ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਇਹ ਵਾਰਦਾਤਾ ਕਰਦੇ ਸੀਗੇ